ਤਾਂ ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ। ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਮੌਜੂਦ ਹੈਗੇ ਆ। ਸ਼ਿਕਾਰ ਮਾਸ਼ੀਆਂ ਇਹ ਪਿੰਡ ਹੈਗਾ, ਜਿੱਥੇ ਬਹੁਤ ਬੁਰੇ ਹਾਲਾਤ ਬਣੇ ਹੋਏ ਨੇ, ਪਾਣੀ ਘਰਾਂ ਤੱਕ ਚੜਿਆ ਹੋਇਆ ਹੈ। ਅ, ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅ, ਕਿਉਂਕਿ ਬਹੁਤ ਸਾਰੇ ਵੀਰ ਵੀ ਸੇਵਾ ਨਿਭਾ ਰਹੇ ਨੇ। ਟਰਸਟ ਬੜੂ ਸਾਹਿਬ ਗੁਰਦੁਆਰਾ ਅ, ਵੱਲੋਂ ਵੀ ਸੇਵਾ ਜਿਹੜੀ ਕਿਸ਼ਤੀਆਂ ਦੀ ਲਗਾਤਾਰ ਕੀਤੀ ਜਾ ਰਹੀ ਹੈ, ਲੋਕਾਂ ਦੇ ਘਰਾਂ ਤੱਕ ਅ, ਰਾਸ਼ਨ ਪਹੁੰਚਾਉਣ ਦੀ, ਕੋਈ ਵੀ ਮੈਡੀਕਲ ਸਹੂਲਤ ਹੋਵੇ ਉਹ ਪਹੁੰਚਾਉਣ ਦੀ। ਤਾਂ ਇਹ ਮੈਂ ਤੁਹਾਨੂੰ ਘਰ ਦੀਆਂ ਪਹਿਲਾਂ ਤਸਵੀਰਾਂ ਦਿਖਾ ਦਾਂਗਾ। ਆਹ ਦੇਖੋ ਤੁਸੀਂ ਕਿਵੇਂ ਘਰ ਜਿਹੜੇ ਆ ਉਹ ਡੁੱਬੇ ਹੋਏ ਆ, ਲੋਕਾਂ ਦੇ ਬਾਥਰੂਮਾਂ ਤੱਕ ਪਾਣੀ ਚੜਿਆ ਹੋਇਆ ਔਰ ਇਹ ਅ, ਇਹਨਾਂ ਦਾ ਰੈਸਕਿਊ ਕੀਤਾ ਜਾ ਚੁੱਕਿਆ ਹੈ। ਅ,
ਜਾਨਵਰ ਤੇ ਬ- ਬੰਦਿਆਂ ਨੂੰ ਤੇ ਜਾਨਵਰਾਂ ਨੂੰ ਇੱਥੋਂ ਲੈ ਕੇ ਗਏ ਅਸੀਂ ਇੱਥੋਂ ਹੁਣੇ ਥੋੜਾ ਟਾਈਮ ਪਹਿਲੋਂ ਇੱਥੋਂ ਵੀ, ਤੇ ਉਧਰ ਜਿਹੜੇ ਡੇਰੇ ਸਾਹਮਣੇ ਪੈਂਦੇ ਉੱਥੋਂ ਵੀ।
ਠੀਕ ਆ।
ਹੁਣੇ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਉਣਾ ਸੀ, ਰਾਸ਼ਨ ਦੀਆਂ ਕਿੱਟਾਂ, ਪਾਣੀ ਦਾ ਉਹਨਾਂ ਦੇ ਘਰ ਪਹੁੰਚਾਈਆਂ ਨੇ।
ਇੱਧਰ ਇੱਧਰਲੀਆਂ ਵੀ ਤਸਵੀਰਾਂ ਤੁਹਾਨੂੰ ਇੱਧਰ ਵੀ ਦਿਖਾਵਾਂਗੇ। ਕਿੰਨਾ ਕੁ ਬਾਬਾ ਜੀ ਤੁਸੀਂ ਲਗਾਤਾਰ ਇੱਥੇ ਰੈਸਕਿਊ ਕਰ ਰਹੇ ਹੋ, ਹਨਾ? ਇਹ ਵੀ ਲੈ ਕੇ ਗਏ ਹੋ, ਤਾਂ ਇਹ ਵੀ ਅ, ਕਿੰਨਾ ਕੁ ਪਾਣੀ ਲੱਗਦਾ ਹੈ ਅੰਦਰ ਤੱਕ? ਸਾਰਾ ਡੁੱਬਿਆ ਹੋਇਆ ਘਰ A to Z?
ਹਾਂਜੀ ਭਾਜੀ, ਪਾਣੀ ਤੇ ਇੱਥੇ ਬਾਰਾਂ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ ਪਾਣੀ ਆ।
ਬਾਰਾਂ ਤੋਂ ਚੌਦਾਂ ਫੁੱਟ।
ਬਾਰਾਂ ਤੋਂ ਚੌਦਾਂ ਤੱਕ। ਲੋਕਾਂ ਦੀਆਂ ਮੋਟਰਾਂ ਦੀਆਂ ਛੱਤਾਂ ਨਹੀਂ ਦਿਖ ਰਹੀਆਂ ਤੁਹਾਨੂੰ, ਤੁਸੀਂ ਦੇਖ ਹੀ ਰਹੇ ਹੋ।
ਹੂੰ
ਗੁਰਦੁਆਰਾ ਸਾਹਿਬ ਪਿੱਛੇ ਦੇਖਿਆ ਕਿੰਨਾ ਡੁੱਬਿਆ ਪਿਆ ਨਾ।
ਹਾਂ
ਪਰ ਸਾਡੀ ਬੜੂ ਸਾਹਿਬ ਦੀ ਸੰਸਥਾ ਦੇ ਸਾਰੇ ਸੇਵਾਦਾਰ ਇਕਜੁੱਟ ਇੱਕ ਹੋ ਕੇ ਸਵੇਰ ਦੇ ਲੱਗੇ ਹੋਏ ਆ। ਕੱਲ ਅਸੀਂ ਕਾਦੀਆਂ ਸ਼ਕਰੀਆ ਉਧਰਲੇ ਪਾਸੇ ਸੀ, ਅੱਜ ਅਸੀਂ ਇਹਦੇ ਸਵੇਰ ਦੇ ਲੱਗੇ ਹੋਏ, ਦੋ ਕਿਸ਼ਤੀਆਂ ਨਿਰੰਤਰ ਸਾਡੇ ਦਸ ਪੰਦਰਾਂ ਸਿੰਘ ਲੱਗੇ ਹੋਏ ਆ ਸੇਵਾ ਕਰਨ ਵਾਸਤੇ।
ਹੂੰ ਹੂੰ ਠੀਕ ਹੈ। ਅ, ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਲੋਕ ਸੀ ਇਧਰੋਂ ਜਿਨ੍ਹਾਂ ਦਾ ਹੁਣ ਤੱਕ ਰੈਸਕਿਊ ਕਰ ਚੁੱਕੇ ਹੋ?
ਭਾਜੀ ਅਸੀਂ ਤੀਹ ਤੋਂ ਪੈਂਤੀ ਬੰਦੇ ਅਸੀਂ ਮਤਲਬ ਰੈਸਕਿਊ ਕਰ ਲਏ ਆ ਇੱਥੋਂ ਜਿਹੜੇ ਅੱਜ ਕੀਤੇ ਆ, ਬਾਕੀ ਕੱਲ ਬਹੁਤ ਕੀਤੇ ਉੱਥੋਂ।
ਠੀਕ।
ਬਾਕੀ ਆ ਘਰਾਂ ਦੇ ਵਿੱਚੋਂ ਜਾਨਵਰ ਕੱਢ ਕੇ ਸਾਰੇ ਉੱਪਰ ਪਹੁੰਚਾਏ ਆ।
ਹੂੰ ਹੂੰ ਜਿੱਦਾਂ ਅ, ਅਸੀਂ ਡੰਗਰਾਂ ਦੀ ਗੱਲ ਕਰਦੇ ਹਾਂ, ਮੱਝਾਂ, ਗਾਵਾਂ, ਕਿਉਂਕਿ ਇੱਧਰ ਅਸੀਂ ਦੇਖ ਸਕਦੇ ਹਾਂ ਉਹਨਾਂ ਨੇ ਸ਼ੈੱਡ ਬਣਾਏ ਹੋਏ ਆ, ਹਨਾ? ਤੇ ਉਹਨਾਂ ਨੂੰ ਕਿਵੇਂ ਰੈਸਕਿਊ ਕੀਤਾ ਗਿਆ?
ਭਾਜੀ ਮੱਝਾਂ ਨੂੰ ਤੇ ਪਹਿਲੋਂ ਕੱਢ ਲਿਆ ਸੀਗਾ, ਜਿਹੜੇ ਛੋਟੇ ਜਾਨਵਰ ਸੀਗੇ ਜਿੱਦਾਂ ਕੱਟੇ ਹੋ ਗਏ ਜਾਂ ਹੋਰ ਕੁੱਤੇ ਬਿੱਲੇ ਹੋ ਗਏ ਨਾ, ਕੁੱਤੇ ਬਹੁਤ ਲੋਕਾਂ ਜਿਹੜੇ ਪਾਲੇ ਹੁੰਦੇ ਘਰਾਂ 'ਚ, ਉਹ ਲੈ ਕੇ ਗਏ ਅਸੀਂ।
ਹਾਂ ਹਾਂ
ਛੋਟੇ ਬੱਚੇ ਉਹ ਉਹ ਫਾਰਮ ਤੋਂ ਛੋਟੇ ਬੱਚੇ ਲੈ ਕੇ ਆਏ ਆ, ਬਿਮਾਰ ਸੀ ਬੱਚੇ ਹਨਾ ਜੀ, ਉਹਨਾਂ ਨੂੰ ਸਹੀ ਤਰੀਕੇ ਨਾਲ ਉੱਥੇ ਪਹੁੰਚਾਇਆ ਜੀ।
ਹੂੰ ਠੀਕ ਆ।
ਹਾਂਜੀ ਹਾਂਜੀ
ਤਾਂ ਇਹ ਬਿਲਕੁਲ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ ਹੈ। ਇੱਧਰ ਘਰ ਦੀ ਵੀ ਤਸਵੀਰ ਮੈਂ ਕਹੂੰਗਾ ਬਿਲਕੁਲ ਥੋੜਾ ਜਿਹਾ ਨਜ਼ਦੀਕ ਜਾ ਕੇ ਇੱਧਰ ਅਸੀਂ ਜੇਕਰ ਤੁਹਾਨੂੰ ਘਰ ਦੇ ਥੋੜੇ ਜਿਹੇ ਲਾਗੋਂ ਹਾਲਾਤ ਦਿਖਾਏ ਜਾਣ ਤਾਂ ਅ, ਇੱਧਰ ਇੱਕ ਵਾਰੀ ਮੈਂ ਵੀਰ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਬੜੂ ਸਾਹਿਬ ਟਰਸਟ ਲਗਾਤਾਰ ਕੰਮ ਕਰ ਰਿਹਾ, ਜਿਵੇਂ ਅ, ਖਾਲਸਾ ਜੀ ਨੇ ਵੀ ਦੱਸਿਆ ਕਿ ਪੰਦਰਾਂ ਤੋਂ ਵੀਹ ਸਿੰਘ ਲਗਾਤਾਰ ਨਿਰੰਤਰ ਸੇਵਾ ਕਰ ਰਹੇ ਆ। ਪਹਿਲਾਂ ਕਾਦੀਆਂ ਵਾਲੀ ਸਾਈਡ, ਇੱਧਰ ਹੁਣ ਸ਼ਿਕਾਰ ਮਾਸ਼ੀਆਂ ਵਾਲੀ ਸਾਈਡ ਪਹੁੰਚੇ।
ਭਾਜੀ ਸਾਡੇ ਪੰਦਰਾਂ ਵੀਹ ਸਿੰਘ ਇੱਥੇ ਲੱਗੇ ਹੋਏ ਆ, ਬਾਕੀ ਸਾਡੇ ਤੇ ਦੋ ਢਾਈ ਸੌ ਸਿੰਘ ਲੱਗਾ ਹੋਇਆ ਸਾਰੇ ਪਾਸੇ।
ਹੂੰ ਠੀਕ ਆ।
ਹਾਂਜੀ, ਸੰਸਥਾ ਵੱਲੋਂ ਸੱਤ ਤੋਂ ਅੱਠ ਕਿਸ਼ਤੀਆਂ ਲਗਾਤਾਰ ਚੱਲ ਰਹੀਆਂ ਨੇ, ਜਿੱਦਾਂ ਫਾਜ਼ਿਲਕਾ ਏਰੀਆ, ਰਮਦਾਸ ਹਨਾ ਜੀ, ਉੱਥੇ ਸਾਰੇ ਸਿੰਘ ਲੱਗੇ ਹੋਏ ਆ।
ਹੂੰ ਠੀਕ ਹੈ। ਠੀਕ ਹੈ।
ਤੇ ਬਾਬਾ ਜੀ ਵੱਲੋਂ ਮਤਲਬ ਸਾਰਾ ਸਮਾਨ, ਕਿਸ਼ਤੀਆਂ, ਹੋਰ ਜਿੰਨਾ ਵੀ ਸਮਾਨ ਲਗਾਤਾਰ ਨਿਰੰਤਰ ਜਾਰੀ ਆ।
ਹੂੰ।
ਤਾਂ ਬਿਲਕੁਲ ਅ, ਦਿਖਾ ਦਿੰਨਾ, ਤੂੜੀ ਵਾਲਾ ਬਰਾਂਡਾ ਉੱਦਾਂ ਭਰਿਆ ਹੋਇਆ, ਤੂੜੀ ਵੀ ਸਾਰੀ ਖਰਾਬ ਹੋ ਗਈ ਆ। ਤਾਂ ਇਹ ਘਰ ਕਿਸੇ ਨੇ ਕਿੰਨੀਆਂ ਆਸਾਂ ਦੇ ਨਾਲ ਪਾਇਆ, ਤੁਸੀਂ ਦੇਖ ਸਕਦੇ ਹੋ। ਜੇ ਘਰ ਦਾ ਕੰਮ ਵੀ ਚੱਲ ਰਿਹਾ, ਪਰ ਫਿਰ ਵੀ ਇਹਦੇ ਬਾਵਜੂਦ ਘਰ ਤੱਕ ਬੂਹੇ ਵਿਚਾਰਿਆਂ ਨੇ ਬੰਦ ਕੀਤੇ ਆ। ਸਮਾਨ ਕੋਈ ਮੰਜੇ ਉੱਪਰ ਰੱਖੇ ਆ, ਡਰਮ ਉੱਪਰ ਕਣਕ ਵਾਲਾ ਰੱਖ ਦਿੱਤਾ ਔਰ ਜਿਹੜਾ ਥੱਲੇ ਸਮਾਨ ਹੋਏਗਾ ਉਹ ਸਾਰਾ ਉੱਪਰ ਸ਼ਿਫਟ ਕੀਤਾ ਹੋਇਆ। ਤਾਂ ਕੁੱਲ ਮਿਲਾ ਕੇ ਅ, ਬਹੁਤ ਮਾੜੇ ਹਾਲਾਤ ਨੇ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਬਹੁਤ ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟ ਤੱਕ ਚੜਿਆ। ਸੋ ਇੱਧਰ ਵੀ ਹੈ, ਇਹ ਇੱਧਰ ਜਿੰਨੇ ਘਰ ਸੀਗੇ ਉਹ ਪਿੰਡ ਵੀ ਤੁਹਾਨੂੰ ਸ਼ਿਕਾਰ ਮਾਸ਼ੀਆਂ ਨਜ਼ਰ ਆਏਗਾ। ਸੋ ਲਗਾਤਾਰ ਇਧਰੋਂ ਸੇਵਾ ਜਿਹੜੀ ਹੈ ਉਹ ਬਾਬਾ ਜੀ ਹੁਣਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਘਰ ਇੱਧਰ ਟੋਟਲੀ ਡੁੱਬ ਚੁੱਕੇ ਨੇ। ਨੁਕਸਾਨ ਦੀ ਗੱਲ ਕਰ ਰਹੇ ਹਾਂ, ਜਿਵੇਂ ਬਾਬਾ ਜੀ ਦੱਸ ਰਹੇ ਕਿ ਨੁਕਸਾਨ ਬੰਦਿਆਂ ਦਾ ਬਹੁਤ ਹੋਇਆ। ਇਹ ਸਾਰੀ ਫਸਲਵਾੜੀ ਜਿਹੜੀ ਹੈ ਉਹ ਅ, ਡੁੱਬੀ ਹੋਈ ਹੈ ਔਰ ਲੋਕਾਂ ਨੂੰ ਵੀ ਰੈਸਕਿਊ ਕੀਤਾ ਗਿਆ ਤੇ ਜਿਹੜਾ ਮਾਲ ਡੰਗਰ ਸੀ ਉਹਨੂੰ ਪਹਿਲਾਂ ਕੱਢ ਲਿਆ ਗਿਆ ਹੈ। ਔਰ ਇਹ ਤਸਵੀਰਾਂ ਨੇ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਪਾਣੀ ਦੀ ਜੇਕਰ ਅਸੀਂ ਗੱਲ ਕਰੀਏ, ਪਾਣੀ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਕੱਲ ਨਾਲੋਂ ਹਜੇ ਥੋੜਾ ਜਿਹਾ ਪਾਣੀ ਦਾ ਪੱਧਰ ਨੀਵਾਂ ਜ਼ਰੂਰ ਹੋਇਆ, ਪਰ ਇੰਨਾ ਵੀ ਨੀਵਾਂ ਜਿਹੜਾ ਉਹ ਨਹੀਂ ਹੋਇਆ। ਤਾਂ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਾਬਾ ਨਾਨਕ।